ਹਾਂਜੀ, ਸਵਾਗਤ ਹੈ ਜੀ ਸਾਰੇ ਕਬੂਤਰਬਾਜ਼ ਵੀਰਾਂ ਦਾ ਆਪਣੇ KBP Television YouTube channel ਤੇ। ਸੋ 2024 ਦੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ। 17 ਮਾਰਚ 2024 ਨੂੰ ਪਿੰਡ ਰਾਏ 92 ਕਬੂਤਰ ਉੱਡੇ ਸੀਗੇ 3200 ਮੁੱਢ ਨੂੰ। ਅੱਜ ਦੂਸਰ 'ਚ ਉੱਡੇ ਸੀ ਵੀਰੇ 40 ਕਬੂਤਰ, 23 ਕਬੂਤਰਾਂ ਦੇ ਵਿੱਚ ਤੀਸਰ ਪੈ ਗਈ ਆ। ਪਹਿਲਾ ਇਨਾਮ ਵੀਰੇ ਇੱਥੇ ਜੈੱਨ ਗੱਡੀ ਆ, 3200 ਰੁਪਈਆ ਮੁੱਢ ਆ। ਜਿਹੜੇ ਕਬੂਤਰ ਤੀਸਰ 'ਚ ਆਏ ਨੇ: ਕਰਨ ਰਾਏ, ਕੀਪਾ ਈਸੋਵਾਲ, ਪਵਜੋਤ ਈਸੋਵਾਲ, ਗਗਨ ਪੰਜ ਰਾਏ, ਹੈਪੀ ਨੂਰ ਦੀ, ਕਾਲਾ ਬੱਚੀ ਵਿੰਡ, ਬਾਗੂ ਨੂਰਪੁਰ, ਅਮਨ ਫਾਜ਼ਿਲਕਾ, ਜੰਟਾ ਸੈਦ ਮੁਹੰਮਦ, ਹਰਪਾਲ ਕਾਵੇਂ, ਗੁਰਪਿੰਦਰ ਧਨੋਵੇਂ, ਤਾਰਾ ਲੰਗਿਆਣਾ, ਆਜ਼ਾਦੀ ਬੈਰੋਵਾਲ, ਵਿਸ਼ ਭਗਨਾ, ਮੰਗਾ ਅਮਰੀਕਾ, ਚੀਨਾ ਸਮਾਘ, ਗੁਰਮੇਲ ਸ਼ੀਲਾ, ਜਸ਼ਨ ਗੁਗਮਪੁਰ, ਜੱਗਾ ਲੰਗਿਆਣਾ, ਮਾਨਕੀ ਬਜੂਹਾ, ਹੀਰਾ ਕਾਵੇਂ, ਤਾਰਾ ਸਨੇਰ ਤੇ ਤਾਰਾ ਲੰਗਿਆਣਾ। ਇਹ 23 ਕਬੂਤਰਾਂ 'ਚ ਵੀਰੇ ਤੀਸਰ ਪੈ ਗਈ ਹੈ ਗੱਡੀ ਵਾਲੀ ਬਾਜੀ ਤੇ। ਬਾਕੀ ਅਪਡੇਟ ਕੱਲ੍ਹ ਨੂੰ ਦੇਵਾਂਗੇ। ਇੱਕ ਬਾਜੀ ਵੀਰੇ ਅੱਜ ਉੱਡੀ ਸੀ 18 ਮਾਰਚ 2024 ਨੂੰ ਪਿੰਡ ਦਸੌਂਦੀਆ, 40 ਕਬੂਤਰ ਉੱਡੇ ਸੀ 1700 ਮੁੱਢ ਨੂੰ। ਇੱਥੇ ਵੀਰੇ 21 ਕਬੂਤਰਾਂ ਦੇ ਵਿੱਚ ਦੂਸਰ ਪੈ ਗਈ ਆ। ਜਿਹੜੇ ਕਬੂਤਰ ਦੂਸਰ 'ਚ ਆਏ ਨੇ ਬਾਈ, ਉਹਨਾਂ ਦੇ ਨਾਮ ਨੇ ਲਵਲੀ ਭੰਮੇ, ਕੁਲਦੀਪ ਮੀਰਪੁਰ, ਜਗਸੀਰ ਝਨੀਰ, ਸੀਰਾ ਗੇਲੇ, ਕਾਕੂ ਸ਼ੇਖਪੁਰਾ, ਨਿੰਮਾ ਫੱਤਾ, ਗੱਗੀ ਰਾਮਨੰਦੀ, ਸੇਵਕ ਨਥਿਆ, ਨਿੱਕਾ ਮਾਨਵੀ ਬੜੀਆਂ, ਗੁਰਦਾਸ ਰੋੜੇਕੇ, ਹਰਦੀਪ ਮਾਨਸਾ, ਗੁਰਸੇਵਕ ਮੀਰਪੁਰ, ਪਾਲਾ ਜਹਾਨਕੇ, ਗੱਗੀ ਲਾਲਿਆਂ ਵਾਲੀ, ਗਗਨ ਮੂਸਾ, ਬਿੱਲਾ ਮਾਖਾ, ਅਭਿਜੋਤ ਭਲਾਈ, ਗੱਗੀ ਸੰਦੋਹਾ, ਸੀਰਾ ਭਲਾਈ, ਦੀਪ ਭੰਮੇ ਤੇ ਮਾਸਟਰ ਰਾਪੁਰ। ਇਹ ਵੀਰੇ 21 ਕਬੂਤਰਾਂ ਦੀ ਦੂਸਰ ਪਈ ਹੈਗੀ ਅੱਜ। ਗੱਡੀ ਵਾਲੀ ਬਾਜੀ ਤੇ ਤੀਸਰ ਪੈ ਗਈ ਹੈ ਵੀਰੇ 23 ਕਬੂਤਰਾਂ ਦੀ। ਆਹ ਦੋਵਾਂ ਬਾਜੀਆਂ ਦੇ ਪੋਸਟਰ ਨੇ। ਗੱਡੀ ਵਾਲੀ ਬਾਜੀ ਤੇ ਐਂਟਰੀ ਹੈਗੀ 3200। ਤਿੰਨ ਨੰਬਰਾਂ ਵਿੱਚ ਜਿੱਤ ਆ ਬਾਈ 1500, 1000 ਤੇ 500। ਪਹਿਲਾ ਇਨਾਮ ਜੈੱਨ ਗੱਡੀ, ਦੂਜਾ ਇਨਾਮ ਫਰਿੱਜ, ਤੀਜਾ ਕੂਲਰ। ਤੇ ਇੱਧਰ ਵੀਰੇ ਜਿੱਤ ਹੈਗੀ ਆ ਦੋ ਥਾਈਂ। ਪਹਿਲੇ ਨੂੰ 1000 ਦੀ ਜਿੱਤ ਪਲੱਸ ਕੱਪ, ਦੂਜੇ ਨੂੰ 500 ਦੀ ਜਿੱਤ ਪਲੱਸ ਕੱਪ ਵੀਰੇ, ਦਸੌਂਦੀਆ ਪਿੰਡ। ਕੱਲ੍ਹ ਨੂੰ ਵੀਰੇ ਕੀ ਅਪਡੇਟ ਰਹਿੰਦੀ ਸਾਰੀ ਦੱਸਾਂਗੇ। ਬਹੁਤ ਬਹੁਤ ਧੰਨਵਾਦ ਜੀ।